ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਮਿਲਕ ਸ਼ੇਕ ਬਣਾਵਾਂਗੇ, ਜਿਹੜਾ ਦੁਕਾਨਾਂ ਦੇ ਵਿੱਚ, ਬਾਜ਼ਾਰ ਦੇ ਵਿੱਚੋਂ ਮਿਲਦਾ ਆ, ਤੇ ਉਹ ਵਾਲਾ ਆਪਾਂ ਬਦਾਮ ਸ਼ੇਕ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਲੈ ਲਿਆ ਸੀ 1 ਲੀਟਰ ਦੁੱਧ, ਤੇ ਦੁੱਧ ਨੂੰ ਆਪਾਂ ਹੁਣ ਇਹਨੂੰ ਗਰਮ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਇਹਦੇ ਵਿੱਚੋਂ ਦੁੱਧ ਨੂੰ ਕੱਢ ਦੇਵਾਂਗੇ। ਇੱਥੇ ਮੈਂ ਕੱਚਾ ਦੁੱਧ ਲਿਆ ਸੀ, ਤੁਸੀਂ ਕੜਿਆ ਦੁੱਧ ਵੀ ਲੈ ਸਕਦੇ ਜੋ। ਤੇ ਇੱਥੇ ਆਪਾਂ ਕੱਚਾ ਦੁੱਧ ਲੈ ਕੇ ਇਹਨੂੰ ਕਾੜ ਲਵਾਂਗੇ। ਇੰਡਕਸ਼ਨ ਨੂੰ ਔਨ ਕਰ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਾੜ ਕਾੜ ਕੇ ਦੁੱਧ ਨੂੰ ਆਪਾਂ ਫੇਰ ਪਕਾਉਣਾ ਆ। ਦੁੱਧ ਨੂੰ ਨਾ ਆਪਾਂ ਹਿਲਾ ਹਿਲਾ ਕੇ ਪਕਾਵਾਂਗੇ ਤੇ ਆਪਾਂ ਲੋ ਫਲੇਮ ਤੇ ਦੁੱਧ ਨੂੰ ਕਾੜਨਾ। ਆਪਾਂ ਗੈਸ ਨੂੰ ਤੇਜ਼ ਤੇ ਨਹੀਂ ਰੱਖਣਾ ਵੀ, ਦੁੱਧ ਨੂੰ ਲੋ ਫਲੇਮ ਤੇ ਆਪਾਂ ਕਾੜ ਕਾੜ ਕੇ ਪਕਾਵਾਂਗੇ ਦੁੱਧ ਨੂੰ। ਤੇ ਆਪਾਂ ਕੜਛੀ ਨੂੰ ਬਾਹਰ ਨਹੀਂ ਕੱਢਾਂਗੇ ਆਪਾਂ, ਨਹੀਂ ਤਾਂ ਸਾਡਾ ਦੁੱਧ ਨੀਚੇ ਲੱਗ ਜਾਏਗਾ। ਤੇ ਆਪਾਂ ਇਹਨੂੰ ਕੜਛੀ ਫੇਰਦੇ ਫੇਰਦੇ ਆਪਾਂ ਦੁੱਧ ਨੂੰ ਪਕਾਉਣਾ ਹੈ। ਦੁੱਧ ਨੂੰ ਆਪਾਂ ਨੂੰ 15 ਮਿੰਟ ਹੋ ਗਏ ਸੀ ਪਕਾਉਂਦਿਆਂ, ਤੇ ਦੁੱਧ ਵੇਖੋ ਗਾੜਾ ਹੁੰਦਾ ਜਾਂਦਾ। ਤੇ ਕੜਛੀ ਆਪਾਂ ਇਹ ਬਾਹਰ ਕੱਢੀ ਨਹੀਂ, ਕੜਛੀ ਨੂੰ ਆਪਾਂ ਹਿਲਾ ਹਿਲਾ ਕੇ ਦੁੱਧ ਨੂੰ ਪਕਾਉਣਾ ਹੈ। ਇੱਥੇ ਆਪਾਂ ਲਏ ਸੀ ਬਦਾਮ। ਬਦਾਮਾਂ ਨੂੰ ਮੈਂ ਭਿਉਂ ਛੱਡਿਆ ਸੀ 5-7 ਘੰਟਿਆਂ ਵਾਸਤੇ, ਤੇ ਇਹ ਬਦਾਮਾਂ ਦੀ ਆਪਾਂ ਛਿਲਕਾ ਲਾਹ ਦਿੱਤਾ ਸੀ। ਤੇ ਇੱਥੇ ਮੈਂ ਖਸਖਾਸ ਭਿਓਈ ਸੀ 1.5 ਕੁ ਚਮਚਾ। ਤੇ ਇੱਥੇ ਆਪਾਂ ਪਾਵਾਂਗੇ ਮਿਸ਼ਰੀ, ਧਾਗੇ ਵਾਲੀ ਮਿਸ਼ਰੀ ਠੰਡੀ ਹੁੰਦੀ ਆ। ਮਿਕਸੀ ਦੇ ਜੱਗ ਵਿੱਚ ਪਾ ਦੇਵਾਂਗੇ ਆਪਾਂ ਖਸਖਾਸ, ਬਦਾਮ, ਮਿਸ਼ਰੀ ਵੀ ਪਾ ਦੇਵਾਂਗੇ, ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਇੱਥੇ ਆਪਾਂ ਦੁੱਧ ਲੈ ਲਿਆ ਜਿਹੜਾ ਆਪਾਂ ਕੌਲੀ ਵਿੱਚ ਕੱਢ ਕੇ ਰੱਖਿਆ ਸੀ, ਤੇ ਇੱਕ ਚਮਚਾ ਆਪਾਂ ਕਸਟਰਡ ਪਾਊਡਰ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਕਸਟਰਡ ਪਾਊਡਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਇਹਦੇ ਵਿੱਚ ਆਪਾਂ ਕੋਈ ਗੰਢ ਨਹੀਂ ਰਹਿਣ ਦੇਣੀ ਵੀ। ਤੇ ਬਹੁਤ ਵਧੀਆ ਆਪਾਂ ਇਹਨੂੰ ਹਿਲਾ ਕੇ ਮਿਕਸ ਕਰ ਲਵਾਂਗੇ। ਬਦਾਮ ਦਾ ਤੇ ਖਸਖਾਸ ਤੇ ਮਿਸ਼ਰੀ ਦਾ ਥੋੜਾ ਜਿਹਾ ਆਪਾਂ ਦੁੱਧ ਪਾ ਕੇ ਇਹਦਾ ਪੇਸਟ ਤਿਆਰ ਕਰ ਲਿਆ ਸੀ। ਤੇ ਇੱਥੇ ਜਿਹੜਾ ਆਪਾਂ ਬਦਾਮਾਂ ਦਾ ਪੇਸਟ ਬਣਾਇਆ ਸੀ, ਉਹਨਾਂ ਨੂੰ ਵੀ ਆਪਾਂ ਪਾ ਦੇਵਾਂਗੇ ਵੀ ਇਹ ਦੁੱਧ ਦੇ ਵਿੱਚ ਇਹ ਚੰਗੀ ਤਰ੍ਹਾਂ ਪੱਕ ਜਾਣਗੇ। ਦੁੱਧ ਕਾਫੀ ਜ਼ਿਆਦਾ ਕੜ ਕੜ ਕੇ ਸੰਘਣਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਕੜਛੀ ਤੋਂ ਹੀ ਕਿੰਨਾ ਦੁੱਧ ਸੰਘਣਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਕਸਟਰਡ ਪਾ ਦੇਵਾਂਗੇ।
ਥੋੜਾ ਥੋੜਾ ਕਰਕੇ ਆਪਾਂ ਕਸਟਰਡ ਪਾਵਾਂਗੇ। ਕਸਟਰਡ ਪਾ ਕੇ ਆਪਾਂ ਇਹਨੂੰ ਹੋਰ ਪਕਾਵਾਂਗੇ ਦੁੱਧ ਨੂੰ। ਦੁੱਧ ਕਾਫੀ ਜ਼ਿਆਦਾ ਗਾੜਾ ਹੋ ਚੁੱਕਾ, ਤੁਸੀਂ ਦੇਖ ਸਕਦੇ। ਉਦੋਂ ਦੇ ਆਪਾਂ ਇਹਨੂੰ ਹਿਲਾ ਹਿਲਾ ਕੇ ਪਕਾਉਣ ਦੇ ਦੁੱਧ ਨੂੰ, ਤੇ ਕਾਫੀ ਜ਼ਿਆਦਾ ਗਾੜਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ ਤੇ ਇਹ ਆਪਾਂ ਹੁਣ ਠੰਡਾ ਕਰ ਲਵਾਂਗੇ ਦੁੱਧ ਨੂੰ। ਤੁਸੀਂ ਇਧਰੋਂ ਵੀ ਦੇਖ ਸਕਦੇ ਕਿੰਨਾ ਵਧੀਆ ਦੁੱਧ ਕੜ੍ਹ ਗਿਆ। ਤੇ ਸਾਈਡਾਂ ਤੋਂ ਆਪਾਂ ਕੜਛੀ ਦੇ ਨਾਲ ਲਾ ਲਾ ਕੇ ਪਕਾਇਆ ਸੀ ਦੁੱਧ ਨੂੰ। ਇੰਡਕਸ਼ਨ ਬੰਦ ਕਰ ਦੇਵਾਂਗੇ। ਇੱਥੇ ਮੈਂ ਦੋ ਤਿੰਨ ਹਰੀਆਂ ਲਾਚੀਆਂ ਨੂੰ ਕੁੱਟ ਲਿਆ ਸੀ ਤੇ ਹਰੀਆਂ ਲਾਚੀਆਂ ਪਾ ਕੇ ਆਪਾਂ ਇਹਨੂੰ 5 ਮਿੰਟ ਵਾਸਤੇ ਹੋਰ ਪਕਾ ਲੈਂਦੇ ਹਾਂ। 5 ਮਿੰਟ ਆਪਾਂ ਦੁੱਧ ਨੂੰ ਪਕਾ ਲਿਆ ਸੀ ਤੇ ਹੁਣ ਆਪਾਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ ਤੇ ਦੁੱਧ ਨੂੰ ਆਪਾਂ ਹੁਣ ਠੰਡਾ ਕਰਕੇ ਰੱਖਾਂਗੇ। ਦੁੱਧ ਠੰਡਾ ਹੋ ਗਿਆ, ਠੰਡਾ ਹੋ ਕੇ ਹੋਰ ਤੁਸੀਂ ਦੇਖ ਸਕਦੇ ਹੋਰ ਗਾੜਾ ਹੋ ਗਿਆ। ਤੇ ਦੁੱਧ ਨੂੰ ਆਪਾਂ ਇਹ ਵਾਲੀ ਬੋਟਲ 'ਚ ਸਰਵ ਕਰਾਂਗੇ। ਜਿਸ ਤਰ੍ਹਾਂ ਆਪਾਂ ਬਾਜ਼ਾਰੋਂ ਵਿੱਚ ਬੋਟਲ 'ਚ ਸਾਨੂੰ ਇਹ ਮਿਲਕ ਮਿਲਦਾ ਤੇ ਉਸੇ ਤਰ੍ਹਾਂ ਆਪਾਂ ਇਹਨੂੰ ਸਰਵ ਕਰ ਲਵਾਂਗੇ। ਤੇ ਆਪਾਂ ਡਰਾਈ ਫਰੂਟ ਲਿਆ ਸੀ, ਪਿਸਤਾ, ਬਦਾਮ ਤੇ ਅਖਰੋਟ, ਤੇ ਆਪਾਂ ਇਹਨਾਂ ਨੂੰ ਉੱਪਰ ਗਾਰਨਿਸ਼ ਕਰ ਦੇਵਾਂਗੇ। ਵੀਡੀਓ ਤੁਹਾਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।